ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਇਹ ਵੇਲਾ ਹੈ ਖੇਡਾਂ ਦੇ ਮਹਾਕੁੰਭ ਵਜੋਂ ਜਾਣੀਆਂ ਜਾਂਦੀਆਂ ਓਲੰਪਿਕ ਖੇਡਾਂ ਦਾ। ਇਸ ਦੇ ਮੱਦੇਨਜ਼ਰ ਅੱਜ ਦਾ ਇਹ ਸਾਰਾ ਪ੍ਰੋਗਰਾਮ ਸਮਰਪਿਤ ਹੈ ਪੈਰਿਸ ਓਲੰਪਿਕ ਖੇਡਾਂ 2024 ਨੂੰ। ਸਮੁੱਚੇ ਸਮੇਂ ਦੌਰਾਨ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਪੈਰਿਸ ਓਲੰਪਿਕ ਖੇਡਾਂ ਦੇ ਹਰੇਕ ਪਹਿਲੂ ਬਾਰੇ। ਤਾਂ ਆਓ ਸ਼ੁਰੂ ਕਰਦੇ ਹਾਂ ਓਲੰਪਿਕ ਖੇਡਾਂ ਨੂੰ ਸਮਰਪਿਤ ਅੱਜ ਦਾ ਇਹ ਵਿਸ਼ੇਸ਼ ਅੰਕ। ਖੇਡਾਂ ਦੇ ਮਹਾਕੁੰਭ ਵਜੋਂ ਜਾਣੀਆਂ ਜਾਂਦੀਆਂ ਓਲੰਪਿਕ ਖੇਡਾਂ ਦਾ 33ਵਾਂ ਆਯੋਜਨ ਓਲੰਪਿਕ 2024 ਦੇ ਸਿਰਲੇਖ ਹੇਠ ਯੂਰਪੀ ਦੇਸ਼ ਫਰਾਂਸ ਦੇ ਪੈਰਿਸ ਸ਼ਹਿਰ ਵਿਖੇ ਹੋ ਰਿਹਾ ਹੈ, ਜਿਸ ਤਹਿਤ ਕੁੱਲ 206 ਦੇਸ਼ ਹਿੱਸਾ ਲੈ ਰਹੇ ਨੇ ਅਤੇ ਕੁੱਲ ਮਿਲਾ ਕੇ 10,714 ਖਿਡਾਰੀ ਵੱਖ-ਵੱਖ ਮੁਕਾਬਲਿਆਂ ਵਿੱਚ ਆਪਣੇ ਜੌਹਰ ਵਿਖਾਉਣਗੇ। ਇਹਨਾਂ ਖੇਡਾਂ ਨੂੰ ਅਧਿਕਾਰਤ ਤੌਰ ਉੱਤੇ ਪੈਰਿਸ 2024 ਦਾ ਨਾਮ ਵੀ ਦਿੱਤਾ ਗਿਆ ਹੈ। ਓਲੰਪਿਕ ਖੇਡਾਂ ਵਿੱਚ ਕੁੱਲ 32 ਵੱਖ-ਵੱਖ ਖੇਡਾਂ ਦੇ 329 ਇਵੈਂਟ ਭਾਵ ਵੰਨਗੀਆਂ ਤਹਿਤ ਮੁਕਾਬਲੇ ਹੋਣਗੇ ਅਤੇ 26 ਜੁਲਾਈ ਤੋਂ ਇੱਕ ਸ਼ਾਨਦਾਰ ਅੰਦਾਜ਼ ਨਾਲ ਸ਼ੁਰੂ ਹੋ ਕੇ ਇਸ ਵਾਰ ਦੀਆਂ ਓਲੰਪਿਕ ਖੇਡਾਂ 11 ਅਗਸਤ ਤੱਕ ਚੱਲਣੀਆਂ ਨੇ। ਇਹਨਾਂ ਖੇਡਾਂ ਲਈ ਜ਼ਿਆਦਾਤਰ ਮੁਕਾਬਲੇ ਪ੍ਰਮੁੱਖ ਮੇਜ਼ਬਾਨ ਸ਼ਹਿਰ ਪੈਰਿਸ ਵਿੱਚ ਖੇਡੇ ਜਾਣਗੇ, ਜਦਕਿ ਇਸ ਤੋਂ ਇਲਾਵਾ ਫਰਾਂਸ ਦੇ 16 ਹੋਰ ਇਲਾਕਿਆਂ ਵਿੱਚ ਵੀ ਓਲੰਪਿਕ ਖੇਡਾਂ ਦੇ ਮੁਕਾਬਲੇ ਹੋਣਗੇ। ਐਤਕੀ ਪਹਿਲੀ ਵਾਰ ਓਲੰਪਿਕ ਖੇਡਾਂ ਵਿੱਚ ਔਰਤਾਂ ਅਤੇ ਪੁਰਸ਼ ਖਿਡਾਰੀਆਂ ਦੀ ਗਿਣਤੀ ਬਰਾਬਰ ਹੋਵੇਗੀ, ਜਦਕਿ ਪਹਿਲਾਂ ਔਰਤਾਂ ਦੀ ਗਿਣਤੀ ਘੱਟ ਹੋਇਆ ਕਰਦੀ ਸੀ। ਇਹ ਖੇਡਾਂ 4 ਸਾਲਾਂ ਬਾਅਦ ਹੁੰਦੀਆਂ ਨੇ, ਜਿਨ੍ਹਾਂ ਦਾ ਬਜਟ ਆਮ ਤੌਰ ਤੇ ਅਰਬਾਂ ਤੱਕ ਚਲਾ ਜਾਂਦਾ ਹੈ ਅਤੇ ਪੈਰਿਸ ਦੀਆਂ ਇਸ ਵਾਰ ਦੀਆਂ ਓਲੰਪਿਕ ਖੇਡਾਂ ਦਾ ਬਜਟ 9 ਬਿਲੀਅਨ ਯੂਰੋ ਤੱਕ ਦਾ ਬਣਿਆ ਹੈ। ਇਹਨਾਂ ਓਲੰਪਿਕ ਖੇਡਾਂ ਲਈ ਪੈਰਿਸ ਸ਼ਹਿਰ ਵਿੱਚ ਲੰਮੇ ਸਮੇਂ ਤੋਂ ਤਿਆਰੀਆਂ ਚੱਲ ਰਹੀਆਂ ਸਨ ਅਤੇ ਇਸ ਪੱਖੋਂ ਐਤਕੀ ਦਾ ਆਯੋਜਨ ਕਾਫੀ ਬਿਹਤਰੀਨ ਹੋਣ ਦੀ ਸੰਭਾਵਨਾ ਹੈ। ਤਕਰੀਬਨ 9 ਸਾਲ ਪਹਿਲਾਂ ਜਦੋਂ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਲਈ ਪੈਰਿਸ ਸ਼ਹਿਰ ਦਾ ਨਾਂ ਤੈਅ ਹੋਇਆ ਸੀ, ਤਾਂ ਉਦੋਂ ਤੋਂ ਹੀ ਇਸ ਵੱਡੇ ਆਯੋਜਨ ਦੀ ਤਿਆਰੀ ਚੱਲ ਪਈ ਸੀ। ਇੱਥੇ ਤੁਹਾਨੂੰ ਦੱਸ ਦਈਏ ਕਿ 6 ਵੱਡੇ ਸ਼ਹਿਰਾਂ ਦਰਮਿਆਨ ਇਹਨਾਂ ਖੇਡਾਂ ਦੀ ਮੇਜ਼ਬਾਨੀ ਨੂੰ ਲੈ ਕੇ ਦਾਅਵੇਦਾਰੀ ਦੀ ਪ੍ਰਕਿਰਿਆ ਚੱਲੀ ਸੀ, ਜਿਸ ਵਿੱਚ ਅਖੀਰ ਨੂੰ ਪੈਰਿਸ ਮੇਜ਼ਬਾਨੀ ਹਾਸਲ ਕਰਨ ਵਿੱਚ ਕਾਮਯਾਬ ਰਿਹਾ ਸੀ।
ਓਲੰਪਿਕ ਖੇਡਾਂ 2024 ਲਈ ਪੈਰਿਸ ਸ਼ਹਿਰ ਵਿੱਚ 41 ਖੇਡ ਕੇਂਦਰ ਅਤੇ ਸਟੇਡੀਅਮ ਤਿਆਰ ਕੀਤੇ ਗਏ ਨੇ ਅਤੇ ਓਲੰਪਿਕ ਖੇਡਾਂ ਦੀ ਰਵਾਇਤ ਮੁਤਾਬਕ ਇਸ ਵਾਰ ਦਾ ਓਲੰਪਿਕ ਪਿੰਡ 18,000 ਲੋਕਾਂ ਦੀ ਸਮਰੱਥਾ ਤਹਿਤ ਫਰਾਂਸ ਦੇ ਪ੍ਰਮੁੱਖ ਇਲਾਕੇ ਸੇਂਟ ਡੈਨਿਸ ਵਿੱਚ ਤਿਆਰ ਕੀਤਾ ਗਿਆ। ਇਸ ਤੋਂ ਇਲਾਵਾ ਪੈਰਿਸ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਓਲੰਪਿਕ ਖੇਡਾਂ ਲਈ ਕਈ ਆਰਜ਼ੀ ਕੇਂਦਰ ਵੀ ਸਥਾਪਿਤ ਕੀਤੇ ਗਏ ਨੇ। ਐਤਕੀ ਇੱਕ ਨਵਾਂ ਪਹਿਲੂ ਇਹ ਵੀ ਜੁੜਿਆ ਹੈ ਕਿ ਓਲੰਪਿਕ ਖੇਡਾਂ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੈ ਕਿ ਇਹਨਾਂ ਖੇਡਾਂ ਦਾ ਉਦਘਾਟਨੀ ਸਮਾਗਮ ਰਵਾਇਤੀ ਸਟੇਡੀਅਮ ਦੇ ਵਿੱਚ ਨਾ ਹੋ ਕੇ ਨਵੇਂ ਢੰਗ ਨਾਲ ਦਰਿਆਈ ਪਾਣੀ ਵਿੱਚ 6 ਕਿਲੋਮੀਟਰ ਲੰਮੀਆਂ ਕਿਸ਼ਤੀਆਂ ਰਾਹੀਂ ਪਰੇਡ ਆਫ ਨੇਸ਼ਨਸ ਦੇ ਨਾਂ ਤਹਿਤ ਇੱਕ ਮਿੰਨੀ ਸਟੇਡੀਅਮ ਵਿੱਚ ਕਰਵਾਏ ਜਾਣ ਦਾ ਫੈਸਲਾ ਲਿਆ ਗਿਆ, ਜਿਸ ਦੀ ਸਾਰੀ ਦੁਨੀਆ ਵਿੱਚ ਕਾਫੀ ਚਰਚਾ ਹੋਈ ਹੈ। ਓਲੰਪਿਕ ਖੇਡਾਂ ਦੇ ਇਤਿਹਾਸ ਉੱਪਰ ਇੱਕ ਝਾਤ ਪਾਈਏ ਤਾਂ ਆਧੁਨਿਕ ਰੂਪ ਵਿੱਚ ਓਲੰਪਿਕ ਖੇਡਾਂ ਸੰਨ 1896 ਤੋਂ ਯੂਨਾਨ ਦੇਸ਼ ਦੇ ਐਥਨਸ ਸ਼ਹਿਰ ਤੋਂ ਸ਼ੁਰੂ ਹੋਈਆਂ। ਐਤਕੀ ਦੀਆਂ ਓਲੰਪਿਕ ਖੇਡਾਂ ਸੰਬੰਧੀ ਖਾਸ ਗੱਲ ਇਹ ਵੀ ਹੈ ਕਿ ਠੀਕ 100 ਸਾਲ ਬਾਅਦ ਪੈਰਿਸ ਸ਼ਹਿਰ ਵਿੱਚ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਦਾ ਮੌਕਾ ਆਇਆ ਹੈ। ਇਸ ਤੋਂ ਪਹਿਲਾਂ ਸਾਲ 1924 ਵਿੱਚ ਪੈਰਿਸ ਨੇ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕੀਤੀ ਸੀ। ਪੈਰਿਸ ਸ਼ਹਿਰ ਦੇ ਨਾਲ ਇੱਕ ਰਿਕਾਰਡ ਇਹ ਵੀ ਜੁੜ ਗਿਆ ਹੈ ਕਿ ਉਹ ਦੁਨੀਆ ਦਾ ਦੂਜਾ ਅਜਿਹਾ ਸ਼ਹਿਰ ਬਣਿਆ ਜਿਸ ਨੇ ਤੀਜੀ ਵਾਰ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕੀਤੀ ਹੈ। ਪੈਰਿਸ ਸ਼ਹਿਰ ਤੋਂ ਪਹਿਲਾਂ ਇੰਗਲੈਂਡ ਦਾ ਸ਼ਹਿਰ ਲੰਡਨ ਤਿੰਨ ਵਾਰ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕਰਕੇ ਇਸ ਮਾਮਲੇ ਵਿੱਚ ਪਹਿਲੇ ਨੰਬਰ ਉੱਤੇ ਚੱਲ ਰਿਹਾ ਹੈ। ਹੁਣ ਤੱਕ ਦੇ ਇਤਿਹਾਸ ਵਿੱਚ ਸਿਰਫ ਤਿੰਨ ਵਾਰ ਓਲੰਪਿਕ ਖੇਡਾਂ ਆਪਣੇ ਤੈਅ ਸਮੇਂ ਉੱਤੇ ਨਹੀਂ ਸੀ ਹੋਈਆਂ ਅਤੇ ਇਹਨਾਂ ਵਿੱਚ ਦੋਹਾਂ ਵਿਸ਼ਵ ਜੰਗਾਂ ਦੇ ਕਰਕੇ ਦੋ ਵਾਰ ਓਲੰਪਿਕ ਖੇਡਾਂ ਦੇ ਆਯੋਜਨ ਵਿੱਚ ਨਾਗਾ ਪਿਆ ਸੀ, ਜਦਕਿ ਪਿਛਲੀਆਂ ਓਲੰਪਿਕ ਖੇਡਾਂ ਯਾਨੀ ਕਿ ਸਾਲ 2020 ਦੀਆਂ ਟੋਕੀਓ ਓਲੰਪਿਕ ਖੇਡਾਂ ਕਰੋਨਾ ਦੇ ਮਾਹੌਲ ਕਰਕੇ ਲੱਗੇ ਲਾਕਡਾਊਨ ਕਾਰਨ ਇੱਕ ਸਾਲ ਬਾਅਦ ਭਾਵ ਸਾਲ 2021 ਵਿੱਚ ਹੋਈਆਂ ਸਨ। ਓਲੰਪਿਕ ਖੇਡਾਂ ਵਿੱਚ ਮੈਡਲ ਜਿੱਤਣ ਪੱਖੋਂ ਸਭ ਤੋਂ ਮੂਹਰੇ ਚੱਲ ਰਹੇ ਦੇਸ਼ ਦੀ ਗੱਲ ਕਰੀਏ ਤਾਂ ਅਮਰੀਕਾ ਇਸ ਮਾਮਲੇ ਵਿੱਚ ਪਹਿਲੇ ਨੰਬਰ ਉੱਤੇ ਆਉਂਦਾ ਹੈ। ਸਾਬਕਾ ਦੇਸ਼ ਸੋਵੀਅਤ ਯੂਨੀਅਨ ਇਸ ਮਾਮਲੇ ਵਿੱਚ ਦੂਜੇ ਅਤੇ ਜਰਮਨੀ ਤੀਜੇ ਸਥਾਨ ਉੱਤੇ ਨਜ਼ਰ ਆਉਂਦਾ ਹੈ।
ਹੁਣ ਆਉਂਦੇ ਹਾਂ ਓਲੰਪਿਕ ਖੇਡਾਂ ਸੰਬੰਧੀ ਸਾਡੇ ਦੇਸ਼ ਲਈ ਸਭ ਤੋਂ ਧਿਆਨ ਦੇਣ ਵਾਲੇ ਵਿਸ਼ੇ ਵੱਲ, ਭਾਵ ਕਿ ਐਤਕੀ ਦੀਆਂ ਖੇਡਾਂ ਵਿੱਚ ਭਾਰਤ ਦੀ ਪ੍ਰਤੀਨਿਧਤਾ ਅਤੇ ਸੰਭਾਵਨਾਵਾਂ। ਭਾਰਤੀ ਦਾਅਵੇਦਾਰੀ ਸੰਬੰਧੀ ਇੱਕ ਗੱਲ ਧਿਆਨ ਦੇਣ ਵਾਲੀ ਹੈ ਕਿ ਭਾਰਤ ਦੀਆਂ ਲਗਭਗ ਸਾਰੀਆਂ ਟੀਮਾਂ ਨੇ ਸਮੇਂ ਸਿਰ ਓਲੰਪਿਕ ਖੇਡਾਂ ਲਈ ਕੁਆਲੀਫਾਈ ਕਰ ਲਿਆ ਸੀ, ਜਿਸ ਕਰਕੇ ਉਹਨਾਂ ਨੂੰ ਖੇਡਾਂ ਦੇ ਇਸ ਮਹਾਕੁੰਭ ਦੀ ਤਿਆਰੀ ਕਰਨ ਲਈ ਭਰਪੂਰ ਸਮਾਂ ਮਿਲਿਆ। ਸਿਰਫ ਭਾਰਤ ਦੀ ਟੇਬਲ ਟੈਨਿਸ ਟੀਮ ਨੂੰ ਓਲੰਪਿਕ ਕੋਟਾ ਨਿਸ਼ਚਿਤ ਕਰਨ ਲਈ ਥੋੜ੍ਹਾ ਇੰਤਜ਼ਾਰ ਕਰਨਾ ਪਿਆ, ਜਦਕਿ ਬਾਕੀ ਸਾਰੀਆਂ ਟੀਮਾਂ ਨੇ ਸਮੇਂ ਸਿਰ ਕੁਆਲੀਫਾਈ ਕਰਕੇ ਆਪਣੀ ਤਿਆਰੀ ਵੀ ਆਰੰਭ ਦਿੱਤੀ ਸੀ, ਜਿਸ ਦਾ ਲਾਹਾ ਉਹਨਾਂ ਨੂੰ ਖੇਡਾਂ ਦੌਰਾਨ ਮਿਲਣ ਦੀ ਪੂਰੀ ਸੰਭਾਵਨਾ ਹੈ। ਭਾਰਤੀ ਖਿਡਾਰੀਆਂ ਦੀ ਸੂਚੀ ਵਿੱਚ ਸਭ ਤੋਂ ਵੱਧ 29 ਖਿਡਾਰੀ, 11 ਮਹਿਲਾ ਅਤੇ 18 ਪੁਰਸ਼ ਐਥਲੈਟਿਕਸ ਟੀਮ ਦੇ ਮੈਂਬਰ ਨੇ। ਉਹਨਾਂ ਤੋਂ ਬਾਅਦ ਸ਼ੂਟਿੰਗ ਯਾਨੀ ਨਿਸ਼ਾਨੇਬਾਜ਼ੀ ਦੇ 21 ਖਿਡਾਰੀ ਅਤੇ ਹਾਕੀ ਦੇ 16 ਖਿਡਾਰੀ ਵੱਡੇ ਦਲ ਵਜੋਂ ਸਾਹਮਣੇ ਆਉਂਦੇ ਨੇ। ਭਾਰਤ ਦੇ 8 ਖਿਡਾਰੀ ਟੇਬਲ ਟੈਨਿਸ ਵਿੱਚ ਹਿੱਸਾ ਲੈਣਗੇ, ਜਦਕਿ ਦੋ ਵਾਰ ਦੀ ਓਲੰਪਿਕ ਤਗਮਾ ਜੇਤੂ PV Sindhu ਸਮੇਤ 7 ਖਿਡਾਰੀ ਬੈਡਮਿੰਟਨ ਦੇ ਮੁਕਾਬਲਿਆਂ ਵਿੱਚ ਹਿੱਸਾ ਲੈਣਗੇ। ਇਸ ਤੋਂ ਇਲਾਵਾ ਕੁਸ਼ਤੀ, ਤੀਰਅੰਦਾਜ਼ੀ ਅਤੇ ਮੁੱਕੇਬਾਜ਼ੀ ਵਿੱਚ 6-6 ਖਿਡਾਰੀ ਓਲੰਪਿਕ ਵਿੱਚ ਆਪਣੀ ਚੁਣੌਤੀ ਪੇਸ਼ ਕਰਨਗੇ। ਇਸ ਤੋਂ ਬਾਅਦ ਗੋਲਫ ਵਿੱਚ 4 ਖਿਡਾਰੀ, ਟੈਨਿਸ ਵਿੱਚ 3, ਤੈਰਾਕੀ ਵਿੱਚ 2 ਖਿਡਾਰੀਆਂ ਦੀ ਵਾਰੀ ਆਉਂਦੀ ਹੈ। ਘੋੜਸਵਾਰੀ, ਜੂਡੋ, ਰੋਇੰਗ ਅਤੇ ਵੇਟ ਲਿਫਟਿੰਗ ਵਿੱਚ ਇੱਕ ਇੱਕ ਖਿਡਾਰੀ ਭਾਰਤ ਦੀ ਤਰਫੋਂ ਹਿੱਸਾ ਲਵੇਗਾ। ਖਾਸ ਜ਼ਿਕਰ ਕਰਨਾ ਬਣਦਾ ਹੈ ਭਾਰਤ ਦੀ ਨਿਸ਼ਾਨੇਬਾਜ਼ੀ ਟੀਮ ਦਾ, ਜਿਸ ਵਿੱਚ 11 ਮਹਿਲਾ ਅਤੇ 10 ਪੁਰਸ਼ ਖਿਡਾਰੀ ਸ਼ਾਮਲ ਨੇ। ਭਾਵ ਇੱਥੇ ਔਰਤਾਂ ਦੀ ਸਭ ਤੋਂ ਵੱਡੀ ਹਾਜ਼ਰੀ ਲੱਗੀ ਹੈ। ਟੇਬਲ ਟੈਨਿਸ ਵਿੱਚ ਪੁਰਸ਼ਾਂ ਅਤੇ ਮਹਿਲਾ ਦੋਵਾਂ ਵਰਗਾਂ ਵਿੱਚ ਬਰਾਬਰ ਖਿਡਾਰੀ ਸ਼ਾਮਲ ਕੀਤੇ ਗਏ ਨੇ। ਟੋਕੀਓ ਓਲੰਪਿਕ ਖੇਡਾਂ ਦੀ ਚਾਂਦੀ ਦਾ ਤਗਮਾ ਜੇਤੂ ਮੀਰਾਬਾਈ ਚਾਨੂ ਟੀਮ ਵਿੱਚ ਸ਼ਾਮਲ ਇਕਲੌਤੀ ਵੇਟ ਲਿਫਟਰ ਹੈ। ਪਿਛਲੀ ਵਾਰ ਦੀਆਂ ਓਲੰਪਿਕ ਖੇਡਾਂ ਭਾਵ ਸਾਲ 2020 ਦੀਆਂ ਟੋਕੀਓ ਓਲੰਪਿਕ ਖੇਡਾਂ ਤੋਂ ਬਾਅਦ ਐਤਕੀ ਦੀਆਂ ਖੇਡਾਂ ਵਿੱਚ ਭਾਰਤ ਦੇ ਮੈਡਲ ਜਿੱਤਣ ਦੀਆਂ ਸੰਭਾਵਨਾਵਾਂ ਦੀ ਹੁਣ ਗੱਲ ਕਰਦੇ ਹਾਂ। ਪਿਛਲੀ ਵਾਰ ਦੀਆਂ ਖੇਡਾਂ ਵਿੱਚ ਭਾਰਤ ਨੇ ਇੱਕ ਸੋਨੇ ਦਾ, 2 ਚਾਂਦੀ ਦੇ ਅਤੇ 4 ਕਾਂਸੀ ਦੇ ਮੈਡਲ ਸਣੇ ਕੁੱਲ 7 ਮੈਡਲ ਜਿੱਤੇ ਸਨ, ਜਦਕਿ ਇਸ ਵਾਰ ਕੁੱਲ ਮੈਡਲਾਂ ਦੀ ਆਸ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਨਜ਼ਰ ਆ ਰਹੀ ਹੈ।
ਪ੍ਰਮੁੱਖ ਤੌਰ ਤੇ ਭਾਰਤ ਦੇ ਗੋਲਡਨ ਬੁਆਏ ਵਜੋਂ ਜਾਣੇ ਜਾਂਦੇ ਨੀਰਜ ਚੋਪੜਾ ਮੈਡਲ ਜਿੱਤਣ ਦੇ ਪ੍ਰਬਲ ਦਾਅਵੇਦਾਰ ਨੇ ਅਤੇ ਉਹਨਾਂ ਦੇ ਨਾਲ-ਨਾਲ ਭਾਰਤੀ ਹਾਕੀ ਟੀਮ ਬੈਡਮਿੰਟਨ, ਨਿਸ਼ਾਨੇਬਾਜ਼ੀ, ਤੀਰਅੰਦਾਜ਼ੀ ਅਤੇ ਮੁੱਕੇਬਾਜ਼ੀ ਵਰਗੀਆਂ ਖੇਡਾਂ ਵਿੱਚ ਵੀ ਨੌਜਵਾਨ ਖਿਡਾਰੀਆਂ ਦੀ ਮੌਜੂਦਗੀ ਵਿੱਚ ਭਾਰਤ ਨੂੰ ਇਸ ਵਾਰ ਮੈਡਲ ਜਿੱਤਣ ਦਾ ਪ੍ਰਮੁੱਖ ਦਾਅਵੇਦਾਰ ਮੰਨਿਆ ਜਾ ਰਿਹਾ ਹੈ। ਖਾਸ ਗੱਲ ਇਹ ਵੀ ਹੈ ਕਿ ਇਹਨਾਂ ਟੀਮਾਂ ਦੇ ਇਹ ਸਾਰੇ ਨੌਜਵਾਨ ਖਿਡਾਰੀ ਪਿਛਲੇ ਸਮੇਂ ਦੌਰਾਨ ਕੌਮਾਂਤਰੀ ਪੱਧਰ ਉੱਤੇ ਬਿਹਤਰੀਨ ਪ੍ਰਦਰਸ਼ਨ ਕਰਦੇ ਹੋਏ ਖਿਤਾਬ ਜਿੱਤ ਰਹੇ ਨੇ ਅਤੇ ਇਸੇ ਲੈਅ ਦੇ ਓਲੰਪਿਕ ਵਿੱਚ ਵੀ ਬਰਕਰਾਰ ਰਹਿਣ ਦੀ ਆਸ ਪ੍ਰਗਟਾਈ ਜਾ ਰਹੀ ਹੈ, ਜਿਸ ਨਾਲ ਭਾਰਤ ਨੂੰ ਕਾਮਯਾਬੀ ਹਾਸਲ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਭਾਰਤ ਦੀ ਕੌਮੀ ਖੇਡ ਹਾਕੀ ਦੀ, ਜਿਸ ਵਿੱਚ ਹਮੇਸ਼ਾ ਦੀ ਤਰ੍ਹਾਂ ਭਾਰਤ ਨੂੰ ਓਲੰਪਿਕ ਖੇਡਾਂ ਵਿੱਚ ਵੱਡੀਆਂ ਆਸਾਂ ਹੋਣਗੀਆਂ। ਇਸ ਦਰਮਿਆਨ ਨਿਰਾਸ਼ਾ ਵਾਲੀ ਇੱਕ ਗੱਲ ਇਹ ਹੈ ਕਿ ਔਰਤਾਂ ਦੀ ਭਾਰਤੀ ਹਾਕੀ ਟੀਮ ਓਲੰਪਿਕ ਖੇਡਾਂ ਲਈ ਇਸ ਵਾਰ ਕੁਆਲੀਫਾਈ ਨਹੀਂ ਕਰ ਸਕੀ। ਪਿਛਲੀਆਂ ਓਲੰਪਿਕ ਖੇਡਾਂ ਵਿੱਚ ਇੱਕ ਬੇਹੱਦ ਨਜ਼ਦੀਕੀ ਮੁਕਾਬਲੇ ਵਿੱਚ ਮੈਡਲ ਤੋਂ ਖੁੰਝਣ ਵਾਲੀ ਔਰਤਾਂ ਦੀ ਹਾਕੀ ਟੀਮ ਦੀ ਗੈਰ ਮੌਜੂਦਗੀ ਵਿੱਚ ਹੁਣ ਸਾਰੀਆਂ ਨਜ਼ਰਾਂ ਪੁਰਸ਼ ਹਾਕੀ ਟੀਮ ਵੱਲ ਹੀ ਲੱਗੀਆਂ ਹੋਣਗੀਆਂ। ਭਾਰਤੀ ਪੁਰਸ਼ ਹਾਕੀ ਟੀਮ ਨੂੰ ਓਲੰਪਿਕ ਹਾਕੀ ਮੁਕਾਬਲਿਆਂ ਦੇ ਪੂਲ ਬੀ ਵਿੱਚ ਰੱਖਿਆ ਗਿਆ। 27 ਜੁਲਾਈ ਨੂੰ ਭਾਰਤ ਦਾ ਪਹਿਲਾ ਮੁਕਾਬਲਾ ਨਿਊਜ਼ੀਲੈਂਡ ਦੇ ਖਿਲਾਫ ਹੋਵੇਗਾ। 29 ਜੁਲਾਈ ਨੂੰ ਭਾਰਤ ਦਾ ਮੈਚ ਅਰਜਨਟੀਨਾ ਦੇ ਨਾਲ, 30 ਜੁਲਾਈ ਨੂੰ ਆਇਰਲੈਂਡ ਦੇ ਨਾਲ, 1 ਅਗਸਤ ਨੂੰ ਬੈਲਜੀਅਮ ਅਤੇ 2 ਅਗਸਤ ਨੂੰ ਆਸਟ੍ਰੇਲੀਆ ਦੇ ਖਿਲਾਫ ਭਾਰਤ ਮੁਕਾਬਲਾ ਖੇਡੇਗਾ। ਇਸ ਉਪਰੰਤ ਹੋਣ ਵਾਲੇ ਨੌਕਆਊਟ ਗੇੜ ਤਹਿਤ 4 ਅਗਸਤ ਨੂੰ ਪੁਰਸ਼ ਹਾਕੀ ਦਾ ਕੁਆਟਰ ਫਾਈਨਲ, 6 ਅਗਸਤ ਨੂੰ ਸੈਮੀਫਾਈਨਲ ਅਤੇ 8 ਅਗਸਤ ਨੂੰ ਸੋਨਾ ਜਿੱਤਣ ਲਈ ਫਾਈਨਲ ਮੈਚ ਖੇਡਿਆ ਜਾਵੇਗਾ। ਹੁਣ ਤਫਸੀਲੀ ਗੱਲ ਕਰਦੇ ਹਾਂ ਭਾਰਤ ਲਈ ਮੈਡਲ ਦੀ ਵੱਡੀ ਸੰਭਾਵਨਾ ਵਾਲੀ ਜੈਵਲਿਨ ਥਰੋ ਵੰਨਗੀ ਦੀ। ਟੋਕੀਓ ਓਲੰਪਿਕ ਖੇਡਾਂ ਵਿੱਚ ਨੀਰਜ ਚੋਪੜਾ ਨੇ ਸੋਨੇ ਦਾ ਤਗਮਾ ਜਿੱਤ ਕੇ ਇਤਿਹਾਸ ਰਚ ਦਿੱਤਾ ਸੀ। ਉਹਨਾਂ ਨੇ 87.58 ਮੀਟਰ ਦੀ ਦੂਰੀ ਉੱਤੇ ਜੈਵਲਿਨ ਸੁੱਟ ਕੇ ਪਹਿਲਾ ਸਥਾਨ ਹਾਸਲ ਕੀਤਾ ਸੀ ਅਤੇ ਇੱਕ ਵੱਡੀ ਜਿੱਤ ਸਾਬਤ ਹੋਈ ਸੀ। ਐਥਲੈਟਿਕਸ ਵਿੱਚ ਭਾਰਤ ਦਾ ਇਹ ਪਹਿਲਾ ਓਲੰਪਿਕ ਮੈਡਲ ਸੀ। ਇਸ ਦੇ ਨਾਲ ਹੀ ਵਿਅਕਤੀਗਤ ਮੁਕਾਬਲਿਆਂ ਵਿੱਚ ਇਹ ਭਾਰਤ ਦਾ ਦੂਜਾ ਸੋਨੇ ਦਾ ਤਗਮਾ ਸੀ। ਭਾਰਤ ਲਈ ਪਹਿਲਾ ਵਿਅਕਤੀਗਤ ਸੋਨੇ ਦਾ ਤਗਮਾ ਨਿਸ਼ਾਨੇਬਾਜ਼ੀ ਵਿੱਚ ਅਭਿਨਵ ਬਿੰਦਰਾ ਨੇ 2008 ਦੇ ਬੀਜਿੰਗ ਓਲੰਪਿਕ ਵਿੱਚ ਹਾਸਲ ਕੀਤਾ ਸੀ।
ਇਸ ਵਾਰ ਵੀ ਭਾਰਤੀਆਂ ਦੀਆਂ ਨਜ਼ਰਾਂ ਇਸ ਮਾਮਲੇ ਵਿੱਚ ਨੀਰਜ ਚੋਪੜਾ ਉੱਤੇ ਹੀ ਟਿਕੀਆਂ ਹੋਈਆਂ ਨੇ। ਜੈਵਲਿਨ ਥਰੋ ਵਿੱਚ ਨੀਰਜ ਚੋਪੜਾ ਤੋਂ ਇਲਾਵਾ ਇਸ ਵਾਰ ਕਿਸ਼ੋਰ ਜੇਨਾ ਅਤੇ ਅਨੂ ਰਾਣੀ ਵੀ ਭਾਗ ਲੈ ਰਹੇ ਨੇ। 6 ਅਗਸਤ ਨੂੰ ਪੁਰਸ਼ਾਂ ਦੇ ਜੈਵਲਿਨ ਥਰੋ ਦਾ ਕੁਆਲੀਫਾਈਂਗ ਮੁਕਾਬਲਾ ਖੇਡਿਆ ਜਾਵੇਗਾ। ਉੱਥੇ ਹੀ ਔਰਤਾਂ ਦੇ ਜੈਵਲਿਨ ਥਰੋ ਦਾ ਕੁਆਲੀਫਾਈਂਗ ਮੁਕਾਬਲਾ ਇਸ ਤੋਂ ਅਗਲੇ ਦਿਨ ਯਾਨੀ ਕਿ 7 ਅਗਸਤ ਨੂੰ ਖੇਡਿਆ ਜਾਵੇਗਾ, ਜਿਸ ਵਿੱਚ ਭਾਰਤ ਦੀ ਅਨੂ ਰਾਣੀ ਹਿੱਸਾ ਲਵੇਗੀ। ਇਸ ਨਾਲ ਹੀ ਜੈਵਲਿਨ ਥਰੋ ਵਿੱਚ ਪੁਰਸ਼ਾਂ ਦਾ ਫਾਈਨਲ ਮੁਕਾਬਲਾ 8 ਅਗਸਤ ਨੂੰ ਹੋਵੇਗਾ ਅਤੇ ਔਰਤਾਂ ਦਾ ਫਾਈਨਲ ਮੁਕਾਬਲਾ 10 ਅਗਸਤ ਨੂੰ ਖੇਡਿਆ ਜਾਵੇਗਾ, ਜਿਸ ਵਿੱਚ ਭਾਰਤ ਦੇ ਇਹਨਾਂ ਐਥਲੀਟਾਂ ਦੀ, ਖਾਸ ਕਰ ਨੀਰਜ ਚੋਪੜਾ ਦੀ ਅਹਿਮ ਭੂਮਿਕਾ ਹੋਵੇਗੀ। ਇਸ ਵਾਰ ਦੀਆਂ ਓਲੰਪਿਕ ਖੇਡਾਂ ਵਿੱਚ ਭਾਰਤ ਦੇ ਨਜ਼ਰੀਏ ਤੋਂ ਨਿਸ਼ਾਨੇਬਾਜ਼ੀ ਦੀ ਖੇਡ ਦੀ ਖਾਸ ਤੌਰ ਉੱਤੇ ਗੱਲ ਕਰਨੀ ਬਣਦੀ ਹੈ, ਕਿਉਂਕਿ ਇਸ ਖੇਡ ਵਿੱਚ ਐਤਕੀ ਨਾ ਸਿਰਫ ਭਾਰਤ ਦਾ ਇੱਕ ਵੱਡਾ ਵਫਦ ਸਟੀਕ ਨਿਸ਼ਾਨੇ ਲਾਉਣ ਦੀ ਭਰਪੂਰ ਕੋਸ਼ਿਸ਼ ਕਰੇਗਾ, ਸਗੋਂ ਇਸ ਖੇਡ ਜ਼ਰੀਏ ਭਾਰਤ ਦੀ ਨੌਜਵਾਨ ਸ਼ਕਤੀ ਉੱਭਰ ਕੇ ਸਾਹਮਣੇ ਆਵੇਗੀ। 10 ਮੀਟਰ ਏਅਰ ਰਾਈਫਲ ਸ਼ੂਟਿੰਗ ਵਿੱਚ ਭਾਰਤ ਵੱਲੋਂ ਪੁਰਸ਼ ਵਰਗ ਵਿੱਚ ਸੰਦੀਪ ਸਿੰਘ, ਅਰਜੁਨ ਬਬੂਟਾ ਅਤੇ ਔਰਤਾਂ ਵਿੱਚੋਂ ਇਲੇਵਨਿਲ ਵਲਾਵਰਿਨ ਅਤੇ ਰਮਿਤਾ ਜਿੰਦਲ ਭਾਗ ਲੈ ਰਹੇ ਨੇ। ਨਿਸ਼ਾਨੇਬਾਜ਼ੀ ਦੇ ਇਹ ਮੁਕਾਬਲੇ 27, 28 ਅਤੇ 29 ਜੁਲਾਈ ਨੂੰ ਸਵੇਰ ਵੇਲੇ ਸ਼ੁਰੂ ਹੋ ਜਾਣਗੇ। ਟਰੈਪ ਸ਼ੂਟਿੰਗ ਦੇ ਪੁਰਸ਼ ਵਰਗ ਵਿੱਚ ਭਾਰਤ ਦੀ ਤਰਫੋਂ ਪ੍ਰਿਥਵੀ ਰਾਜ ਤੋਂਡਾਈਮਾਨ ਅਤੇ ਔਰਤ ਵਰਗ ਵਿੱਚ ਰਾਜੇਸ਼ਵਰੀ ਕੁਮਾਰੀ ਅਤੇ ਸ਼੍ਰੇਯਸੀ ਸਿੰਘ ਭਾਗ ਲੈਣਗੇ। ਟਰੈਪ ਸ਼ੂਟਿੰਗ ਦੇ ਇਹ ਮੁਕਾਬਲੇ 29, 30 ਅਤੇ 31 ਜੁਲਾਈ ਨੂੰ ਹੋਣਗੇ। ਇਸੇ ਤਰ੍ਹਾਂ 10 ਮੀਟਰ ਏਅਰ ਪਿਸਟਲ ਸ਼ੂਟਿੰਗ ਵਿੱਚ ਭਾਰਤ ਦੇ ਸਰਬਜੋਤ ਸਿੰਘ, ਮਨੂ ਭਾਕਰ, ਅਰਜੁਨ ਸਿੰਘ ਚੀਮਾ ਅਤੇ ਰਿਦਮ ਸਾਂਗਵਾਨ ਭਾਗ ਲੈਣਗੇ। ਇਹਨਾਂ ਦੇ ਮੁਕਾਬਲੇ 27, 28 ਅਤੇ 29 ਜੁਲਾਈ ਨੂੰ ਖੇਡੇ ਜਾਣਗੇ। ਇਸ ਤੋਂ ਬਾਅਦ 50 ਮੀਟਰ ਰਾਈਫਲ ਸ਼ੂਟਿੰਗ ਵਿੱਚ ਭਾਰਤ ਦੇ ਸਵਪਨਿਲ ਕੁਸ਼ਲੇ, ਐਸ਼ਵਰਿਆ ਪ੍ਰਤਾਪ ਸਿੰਘ ਤੋਮਰ, ਸਿਫਤ ਕੌਰ ਸਮਰਾ ਅਤੇ ਅੰਜੁਮ ਮੌਦਗਿਲ ਹਿੱਸਾ ਲੈਣਗੇ। ਇਸ ਵੰਨਗੀ ਦੇ ਮੁਕਾਬਲੇ 31 ਜੁਲਾਈ, 1 ਅਗਸਤ ਅਤੇ 2 ਅਗਸਤ ਨੂੰ ਸਥਾਨਕ ਸਮੇਂ ਮੁਤਾਬਕ ਸਵੇਰੇ 9 ਵਜੇ ਤੋਂ ਖੇਡੇ ਜਾਣਗੇ। 25 metre rapid fire pistol shooting ਵਿੱਚ ਭਾਰਤ ਦੇ ਅਨੀਸ਼ ਭਾਨਵਾਲਾ ਅਤੇ ਵਿਜੇਵੀਰ ਸਿੱਧੂ ਆਪੋ ਆਪਣੀ ਚੁਣੌਤੀ ਪੇਸ਼ ਕਰਨਗੇ ਅਤੇ ਇਹਨਾਂ ਦੇ ਮੁਕਾਬਲੇ 4 ਅਤੇ 5 ਅਗਸਤ ਨੂੰ ਖੇਡੇ ਜਾਣਗੇ।
ਇਸ ਤੋਂ ਬਾਅਦ ਆਉਂਦੇ ਹਾਂ ਬੈਡਮਿੰਟਨ ਦੀ ਖੇਡ ਵੱਲ, ਜਿੱਥੇ ਭਾਰਤ ਨੂੰ ਔਰਤਾਂ ਦੇ ਸਿੰਗਲਜ਼ ਮੁਕਾਬਲੇ ਵਿੱਚ ਸਟਾਰ ਖਿਡਾਰਨ ਪੀਵੀ ਸਿੰਧੂ ਤੋਂ ਤਗਮਾ ਜਿੱਤਣ ਦੀ ਇਸ ਵਾਰ ਵੱਡੀ ਉਮੀਦ ਹੈ। ਪੀਵੀ ਸਿੰਧੂ ਨੇ 2016 ਵਿੱਚ ਰਿਓ ਓਲੰਪਿਕ ਖੇਡਾਂ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਸੀ ਅਤੇ 2021 ਦੀਆਂ ਟੋਕੀਓ ਓਲੰਪਿਕ ਖੇਡਾਂ ਵਿੱਚ ਕਾਂਸੀ ਦਾ ਤਗਮਾ ਜਿੱਤਿਆ ਸੀ। ਪੁਰਸ਼ਾਂ ਦੇ ਸਿੰਗਲਜ਼ ਵਰਗ ਵਿੱਚ ਐਚ.ਐਸ. ਪ੍ਰਣੋਏ ਅਤੇ ਲਕਸ਼ਯ ਸੇਨ ਭਾਰਤ ਵੱਲੋਂ ਮੁਕਾਬਲਾ ਕਰਨਗੇ। ਗੱਲ ਜੇਕਰ ਮੁੱਕੇਬਾਜ਼ੀ ਦੀ ਕਰੀਏ ਤਾਂ ਮੁੱਕੇਬਾਜ਼ੀ ਵਿੱਚ ਔਰਤਾਂ ਦੇ ਮੁਕਾਬਲੇ ਵਿੱਚ ਭਾਰਤ ਵੱਲੋਂ ਨਿਖਿਤ ਜ਼ਰੀਨ 50 ਕਿਲੋ ਵਰਗ, ਪ੍ਰੀਤੀ ਪਵਾਰ 54 ਕਿਲੋ ਵਰਗ, ਜੈਸਮੀਨ ਲੰਬੋਰੀਆ 57 ਕਿਲੋ ਅਤੇ ਇਸ ਤੋਂ ਉੱਪਰਲੇ ਭਾਰ ਵਰਗ ਵਿੱਚ ਟੋਕੀਓ ਦੀ ਕਾਂਸੀ ਦਾ ਮੈਡਲ ਜੇਤੂ ਲਵਲੀਨਾ ਬੋਰਗੋਹੇਨ ਦੀ ਚੁਣੌਤੀ ਸ਼ਾਮਲ ਹੈ। ਪੁਰਸ਼ ਵਰਗ ਦੇ ਮੁੱਕੇਬਾਜ਼ੀ ਮੁਕਾਬਲਿਆਂ ਵਿੱਚ ਭਾਰਤ ਵੱਲੋਂ ਨਿਸ਼ਾਂਤ ਦੇਵ ਅਤੇ ਅਮਿਤ ਪੰਘਾਲ ਹਿੱਸਾ ਲੈਣਗੇ। ਇਹ ਮੁਕਾਬਲੇ 27 ਜੁਲਾਈ ਨੂੰ ਹੋਣੇ ਨੇ। ਨਿਸ਼ਾਨੇਬਾਜ਼ੀ ਵਾਂਗ ਤੀਰਅੰਦਾਜ਼ੀ ਦੀ ਖੇਡ ਵਿੱਚ ਵੀ ਭਾਰਤ ਦੇ ਨੌਜਵਾਨ ਖਿਡਾਰੀ ਆਪਣਾ ਮਜ਼ਬੂਤ ਦਾਅਵਾ ਪੇਸ਼ ਕਰਨਗੇ। ਭਾਰਤ ਦੀ ਤੀਰਅੰਦਾਜ਼ੀ ਟੀਮ ਵਿੱਚ ਧੀਰਜ ਬੋਮਾਦੇਵਰਾ, ਤਰੁਣਦੀਪ ਰੋਏ, ਭਜਨ ਕੌਰ, ਅੰਕਿਤਾ ਭਗਤ ਅਤੇ ਦੀਪਿਕਾ ਕੁਮਾਰੀ ਵਰਗੇ ਤਜਰਬੇਕਾਰ ਖਿਡਾਰੀ ਵੀ ਸ਼ਾਮਲ ਨੇ, ਜੋ ਪਿਛਲੇ ਕੁਝ ਮਹੀਨਿਆਂ ਦੌਰਾਨ ਕੌਮਾਂਤਰੀ ਪੱਧਰ ਉੱਤੇ ਲਗਾਤਾਰ ਚਮਕ ਰਹੇ ਨੇ। ਹੁਣ ਗੱਲ ਕਰਦੇ ਹਾਂ ਐਥਲੈਟਿਕਸ ਦੀ, ਜਿੱਥੇ ਭਾਰਤ ਦੇ ਸਭ ਤੋਂ ਜ਼ਿਆਦਾ ਖਿਡਾਰੀ ਮੈਦਾਨ ਵਿੱਚ ਨਿਤਰਨਗੇ। ਔਰਤਾਂ ਦੇ ਵਰਗ ਵਿੱਚ ਪ੍ਰਿਯੰਕਾ ਗੋਸਵਾਮੀ ਅਤੇ ਪੁਰਸ਼ਾਂ ਵਿੱਚ ਅਕਸ਼ਦੀਪ ਸਿੰਘ, ਵਿਕਾਸ ਸਿੰਘ, ਪਰਮਜੀਤ ਬਿਸ਼ਟ ਅਤੇ ਰਾਮ ਬਾਬੂ 20 ਕਿਲੋਮੀਟਰ ਪੈਦਲ ਚਾਲ ਮੁਕਾਬਲੇ ਵਿੱਚ ਹਿੱਸਾ ਲੈਣਗੇ। ਇਹ ਮੁਕਾਬਲੇ 1 ਅਗਸਤ ਨੂੰ ਹੋਣੇ ਨੇ, ਜਦਕਿ 4 ਗੁਣਾ 400 ਮੀਟਰ ਰਿਲੇ ਦੌੜ ਵਿੱਚ ਔਰਤਾਂ ਤੇ ਪੁਰਸ਼ ਵਰਗ ਦੇ ਕੁਆਲੀਫਾਈਂਗ ਮੁਕਾਬਲੇ 9 ਅਗਸਤ ਨੂੰ ਹੋਣਗੇ। ਭਾਰਤ ਦੀ ਪੁਰਸ਼ ਰਿਲੇ ਟੀਮ ਵਿੱਚ ਮੁਹੰਮਦ ਅਨਸ, ਮੁਹੰਮਦ ਅਜਮਲ, ਰਾਜੀਵ ਅਰੋਕਿਆ ਅਤੇ ਅਮੋਜ ਜੈਕਬ ਹਿੱਸਾ ਲੈ ਰਹੇ ਨੇ। ਦੂਜੇ ਬੰਨੇ ਔਰਤਾਂ ਦੀ ਟੀਮ ਵਿੱਚ ਜੋਤਿਕਾ ਸ਼੍ਰੀ ਦਾਂਡੀ, ਰੂਪਲ ਸੁਭਾ ਵੈਂਕਟੇਸ਼ ਅਤੇ ਪੁਵੰਮਾ ਐਮਆਰ ਭਾਰਤੀ ਟੀਮ ਵਜੋਂ ਹਿੱਸਾ ਲੈਣਗੇ। ਓਲੰਪਿਕ ਪ੍ਰੋਗਰਾਮ ਤਹਿਤ 10 ਅਗਸਤ ਨੂੰ ਰਿਲੇ ਦੌੜ ਦਾ ਫਾਈਨਲ ਮੁਕਾਬਲਾ ਖੇਡਿਆ ਜਾਵੇਗਾ। ਗੱਲ ਜੇਕਰ ਵੇਟ ਲਿਫਟਿੰਗ ਦੀ ਹੋਵੇ ਤਾਂ ਇਸ ਪਾਸੇ 49 ਕਿਲੋਗ੍ਰਾਮ ਭਾਰ ਵਰਗ ਦੇ ਮੁਕਾਬਲੇ ਵਿੱਚ ਮੀਰਾਬਾਈ ਚਾਨੂ ਭਾਰਤ ਦੀ ਇਕਲੌਤੀ ਉਮੀਦ ਹੈ ਅਤੇ ਪਿਛਲੀ ਵਾਰ ਦੇ ਪ੍ਰਦਰਸ਼ਨ ਤੋਂ ਬਾਅਦ ਆਸ ਕੀਤੀ ਜਾ ਰਹੀ ਹੈ ਕਿ ਉਹ ਇਸ ਵਾਰ ਵੀ ਭਾਰਤ ਲਈ ਤਗਮਾ ਜਿੱਤਣਗੇ। ਟੋਕੀਓ ਓਲੰਪਿਕ ਖੇਡਾਂ ਵਿੱਚ ਮੀਰਾਬਾਈ ਚਾਨੂ ਨੇ ਕੁੱਲ 201 ਕਿਲੋਗ੍ਰਾਮ ਭਾਰ ਚੁੱਕ ਕੇ ਚਾਂਦੀ ਦਾ ਤਗਮਾ ਜਿੱਤਿਆ ਸੀ। ਵੇਟ ਲਿਫਟਿੰਗ ਦਾ ਉਹਨਾਂ ਦਾ ਮੁਕਾਬਲਾ 7 ਅਗਸਤ ਨੂੰ ਖੇਡਿਆ ਜਾਵੇਗਾ।
ਗੋਲਫ ਦੀ ਵੀ ਗੱਲ ਕਰ ਲਈਏ ਤਾਂ ਗੋਲਫ ਦੇ ਮੁਕਾਬਲਿਆਂ ਵਿੱਚ ਭਾਰਤ ਦੀ ਤਰਫੋਂ ਅਦਿਤੀ ਅਸ਼ੋਕ ਅਤੇ ਗਗਨਜੀਤ ਭੁੱਲਰ ਪ੍ਰਮੁੱਖ ਚੁਣੌਤੀ ਪੇਸ਼ ਕਰਨਗੇ ਅਤੇ ਇਹ ਦੋਵੇਂ ਖਿਡਾਰੀ ਪਿਛਲੇ ਕੁਝ ਸਮੇਂ ਤੋਂ ਆਲਮੀ ਮੰਚ ਉੱਤੇ ਲਗਾਤਾਰ ਵਧੀਆ ਪ੍ਰਦਰਸ਼ਨ ਕਰ ਰਹੇ ਨੇ ਅਤੇ ਅਜਿਹੇ ਵਿੱਚ ਉਸ ਤਜਰਬੇ ਦਾ ਆਧਾਰ ਇਹਨਾਂ ਲਈ ਅਗਲੀ ਪ੍ਰਾਪਤੀ ਦਾ ਇੱਕ ਮੁੱਢ ਬਣ ਸਕਦਾ ਹੈ ਤੇ ਇਹਨਾਂ ਕੋਲੋਂ ਵੀ ਬਿਹਤਰ ਪ੍ਰਦਰਸ਼ਨ ਦੀ ਆਸ ਕੀਤੀ ਜਾ ਰਹੀ ਹੈ। ਪੈਰਿਸ ਓਲੰਪਿਕ ਖੇਡਾਂ ਵਿੱਚ ਭਾਰਤ ਦੀ ਤਰਫੋਂ ਖੇਡ ਰਹੇ ਖਿਡਾਰੀਆਂ ਵਿੱਚ ਗੱਲ ਜੇਕਰ ਪੰਜਾਬ ਦੇ ਯੋਗਦਾਨ ਦੀ ਹੋਵੇ ਤਾਂ ਇਸ ਵਾਰ ਓਲੰਪਿਕ ਖੇਡਾਂ ਵਿੱਚ ਪੰਜਾਬ ਦੇ ਕੁੱਲ 20 ਖਿਡਾਰੀ ਖੇਡ ਰਹੇ ਨੇ। ਇਹਨਾਂ 20 ਵਿੱਚੋਂ 18 ਖਿਡਾਰੀ ਟੀਮ ਦਾ ਪੱਕਾ ਹਿੱਸਾ ਨੇ ਅਤੇ 2 ਖਿਡਾਰੀ ਰਾਖਵੇਂ ਖਿਡਾਰੀ ਦੇ ਤੌਰ ਉੱਤੇ ਸ਼ਾਮਲ ਕੀਤੇ ਗਏ ਨੇ। ਭਾਰਤੀ ਹਾਕੀ ਟੀਮ ਵਿੱਚ 10 ਖਿਡਾਰੀ ਪੰਜਾਬ ਤੋਂ ਨੇ ਅਤੇ ਨਿਸ਼ਾਨੇਬਾਜ਼ੀ ਵਿੱਚ 7 ਖਿਡਾਰੀ ਪੰਜਾਬ ਦੇ ਨਾਲ ਸੰਬੰਧਿਤ ਨੇ, ਜਦਕਿ ਐਥਲੈਟਿਕਸ ਵਿੱਚ 2 ਅਤੇ ਗੋਲਫ ਵਿੱਚ 1 ਖਿਡਾਰੀ ਪੰਜਾਬ ਤੋਂ ਸ਼ਾਮਲ ਹੈ। ਇਹਨਾਂ ਸਾਰਿਆਂ ਵਿੱਚੋਂ 9 ਖਿਡਾਰੀ ਅਜਿਹੇ ਨੇ ਜੋ ਪਹਿਲਾਂ ਵੀ ਓਲੰਪਿਕ ਖੇਡਾਂ ਦਾ ਹਿੱਸਾ ਰਹਿ ਚੁੱਕੇ ਨੇ। ਪੰਜਾਬ ਨਾਲ ਸੰਬੰਧਿਤ 6 ਹਾਕੀ ਖਿਡਾਰੀ ਮਨਪ੍ਰੀਤ ਸਿੰਘ, ਹਰਮਨਪ੍ਰੀਤ ਸਿੰਘ, ਮਨਦੀਪ ਸਿੰਘ, ਹਾਰਦਿਕ ਸਿੰਘ, ਸ਼ਮਸ਼ੇਰ ਸਿੰਘ ਅਤੇ ਗੁਰਜੰਟ ਸਿੰਘ ਓਲੰਪਿਕ ਮੈਡਲ ਜੇਤੂ ਵੀ ਨੇ, ਜੋ ਪਿਛਲੀ ਵਾਰ ਟੋਕੀਓ ਓਲੰਪਿਕ ਖੇਡਾਂ ਵਿੱਚ ਹਾਕੀ ਟੀਮ ਦੇ ਨਾਲ ਕਾਮਯਾਬ ਹੋਏ ਸਨ। ਪ੍ਰੋਗਰਾਮ ਦੇ ਅਖੀਰ ਵਿੱਚ ਪੈਰਿਸ ਓਲੰਪਿਕ ਖੇਡਾਂ ਨਾਲ ਜੁੜਦੇ ਕੁਝ ਹੋਰ ਰੌਚਕ ਅਤੇ ਦਿਲਚਸਪ ਪਹਿਲੂ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਵਾਰ ਓਲੰਪਿਕ ਖੇਡਾਂ ਵਿੱਚ ਇੱਕ ਨਵੀਂ ਖੇਡ ਨੂੰ ਵੀ ਸ਼ਾਮਲ ਕੀਤਾ ਗਿਆ ਹੈ, ਜਿਸ ਦਾ ਨਾਂ ਹੈ ਬ੍ਰੇਕਿੰਗ। ਇਸ ਖੇਡ ਵਿੱਚ ਸੰਗੀਤ ਦੀ ਤਾਲ ਉੱਤੇ ਖਿਡਾਰੀ ਬ੍ਰੇਕ ਡਾਂਸ ਵਰਗੀ ਪੇਸ਼ਕਾਰੀ ਦੇਣਗੇ ਅਤੇ ਜੱਜਾਂ ਵੱਲੋਂ ਉਹਨਾਂ ਨੂੰ ਇਸੇ ਪੇਸ਼ਕਾਰੀ ਦੇ ਆਧਾਰ ਉੱਤੇ ਅੰਕ ਦਿੱਤੇ ਜਾਣਗੇ। ਇਸ ਖੇਡ ਨੂੰ, ਯਾਨੀ ਕਿ ਬ੍ਰੇਕਿੰਗ ਖੇਡ ਨੂੰ, ਤੁਸੀਂ ਪਿਛਲੀਆਂ ਏਸ਼ੀਅਨ ਖੇਡਾਂ ਵਿੱਚ ਵੀ ਜ਼ਰੂਰ ਵੇਖਿਆ ਹੋਵੇਗਾ। ਇਸ ਵਾਰ ਦੀਆਂ ਓਲੰਪਿਕ ਖੇਡਾਂ ਵਿੱਚ ਜੇਤੂ ਖਿਡਾਰੀਆਂ ਨੂੰ ਦਿੱਤੇ ਜਾਣ ਵਾਲੇ ਮੈਡਲ ਵਿਸ਼ਵ ਪ੍ਰਸਿੱਧ ਆਈਫਲ ਟਾਵਰ ਦੇ ਪਹਿਲੇ ਨਿਰਮਾਣ ਵਿੱਚ ਵਰਤੇ ਗਏ ਧਾਤੂ ਦੇ ਅੰਸ਼ ਵਾਲੇ ਹੋਣਗੇ, ਜੋ ਕਿ ਐਤਕੀ ਦੇ ਮੈਡਲ ਜੇਤੂ ਐਥਲੀਟਾਂ ਲਈ ਇੱਕ ਨਵੀਂ ਯਾਦ ਬਣਨਗੇ। ਕੁਝ ਤਕਨੀਕੀ ਕਾਰਨਾਂ ਕਰਕੇ ਓਲੰਪਿਕ ਖੇਡਾਂ ਦੇ ਉਦਘਾਟਨੀ ਸਮਾਗਮ ਤੋਂ ਪਹਿਲਾਂ ਹੀ 3 ਖੇਡਾਂ ਦੇ ਮੁਕਾਬਲੇ ਸ਼ੁਰੂ ਹੋ ਗਏ ਸਨ, ਜਿਨ੍ਹਾਂ ਵਿੱਚ ਫੁੱਟਬਾਲ, ਰਗਬੀ ਅਤੇ ਹੈਂਡਬਾਲ ਸ਼ਾਮਲ ਨੇ। ਇਸ ਵਾਰ ਦੀਆਂ ਓਲੰਪਿਕ ਖੇਡਾਂ ਵਿੱਚ ਕਿੰਨੇ ਰਿਕਾਰਡ ਟੁੱਟਣਗੇ, ਇਸ ਉੱਪਰ ਵੀ ਸਭ ਦੀ ਨਿਗਾਹ ਰਹੇਗੀ। ਰੁਝਾਨ ਇਹ ਦੱਸਦੇ ਨੇ ਕਿ ਬੀਜਿੰਗ ਦੀਆਂ ਓਲੰਪਿਕ ਖੇਡਾਂ 2008 ਵਿੱਚ 43 ਵਿਸ਼ਵ ਰਿਕਾਰਡ ਟੁੱਟੇ ਸਨ।
ਲੰਡਨ 2012 ਵਿੱਚ 30 ਰਿਕਾਰਡ ਟੁੱਟੇ ਸਨ। ਰਿਓ ਓਲੰਪਿਕ ਖੇਡਾਂ 2016 ਵਿੱਚ 19, ਜਦਕਿ ਟੋਕੀਓ ਦੀਆਂ ਓਲੰਪਿਕ ਖੇਡਾਂ ਵਿੱਚ 17 ਵਿਸ਼ਵ ਰਿਕਾਰਡ ਟੁੱਟੇ ਸਨ। ਐਤਕੀ ਵੀ ਕਾਫੀ ਸਖਤ ਮੁਕਾਬਲਾ ਹੋਣ ਅਤੇ ਵੱਖ-ਵੱਖ ਖੇਡ ਮੁਕਾਬਲਿਆਂ ਵਿੱਚ ਨਵੇਂ ਤੋਂ ਨਵੇਂ ਰਿਕਾਰਡ ਬਣਨ ਦੀ ਕਾਫੀ ਸੰਭਾਵਨਾ ਨਜ਼ਰ ਆ ਰਹੀ ਹੈ।